ਹਾਂਜੀ, ਕੀ ਨਾਮ ਤੁਹਾਡਾ ਜੀ? ਤੁਹਾਡਾ?
ਰਜਿੰਦਰ ਲਾਲ ਜੀ।
ਰਜਿੰਦਰਪਾਲ ਜੀ, ਤੁਸੀਂ ਹਸਪਤਾਲ ਆਏ ਆ ਫਗਵਾੜਾ ਦਾ ਸਿਵਲ ਹਸਪਤਾਲ, ਕਦੋਂ ਦੀ ਲਾਈਟ ਗਈ ਹੋਈ ਹੈ ਇੱਥੇ?
ਇਹ ਮੈਨੂੰ ਲੱਗਦੀ ਗਈ ਆ 6:20 ਮਿੰਟ ਦੇ ਗਈ ਹੈ।
ਤੇ ਹੁਣ ਟਾਈਮ ਕਿੰਨਾ ਹੋ ਚੁੱਕਾ?
7:45 ਜੀ।
ਹਾਲੇ ਤੱਕ ਬੱਤੀ ਨਹੀਂ ਆਈ?
ਨਹੀਂ ਬੱਤੀ ਆਈ।
ਕੀ ਪ੍ਰਬੰਧਕਾਂ ਵੱਲੋਂ ਕੋਈ ਇੰਤਜ਼ਾਮ ਕੀਤਾ ਗਿਆ ਲਾਈਟ ਦਾ?
ਇੱਥੇ ਨਾ ਕੋਈ ਕੀਤਾ ਨਹੀਂ ਗਿਆ ਜੀ।
ਤੇ ਤੁਹਾਡੇ ਪੇਸ਼ੈਂਟ ਦਾ ਕਿਹੜਾ ਆਪਰੇਸ਼ਨ ਹੋਇਆ?
ਪਿੱਤੇ ਦਾ ਹੋਇਆ ਜੀ, ਪਿੱਤਾ ਕੱਢਿਆ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਆ ਸਰਕਾਰ ਤੋਂ?
ਆਹ ਤਾਂ ਇੱਥੇ ਪੂਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਜੀ, ਲਾਈਟ ਹੋਣੀ ਚਾਹੀਦੀ ਆ।
ਡਾਕਟਰ ਸਾਹਿਬ, ਇੱਕ ਮਾਮਲਾ ਸਾਹਮਣੇ ਆਇਆ ਕਿ ਦੇਰ ਸ਼ਾਮ ਜਿਹੜਾ ਲਾਈਟ ਬੰਦ ਹੋਣ ਕਰਕੇ ਹਾਹਾਕਾਰ ਮਚੀ ਸੀ। ਕੀ ਸੀ ਮਾਮਲਾ? ਕੀ ਜਨਰੇਟਰ ਵਗੈਰਾ ਚੱਲੇ ਨਹੀਂ ਆਪਣੇ?
ਇਸ ਤਰ੍ਹਾਂ ਜੀ, ਕੱਲ੍ਹ ਸ਼ਾਮੀ ਲਾਈਟ ਗਈ ਸੀ ਅਤੇ ਜਨਰੇਟਰ ਚਲਾਏ ਸੀਗੇ ਬੰਦੇ, ਰੋਜ਼ ਚਲਾਉਂਦੇ ਆ, ਅਤੇ ਫਿਰ ਥੋੜ੍ਹੀ ਜਿਹੀ ਦੇਰੀ ਹੋ ਗਈ, ਪਰ ਇਹ ਆ ਵੀ ਚਲਾ ਦਿੱਤੇ ਸੀ ਜਨਰੇਟਰ ਅਤੇ ਐਸੀ ਗੱਲ ਨਹੀਂ। ਅਸੀਂ ਕੋਈ ਲਾਈਟ ਕਈ ਵਾਰ ਜਾਂਦੀ ਹੈ, ਅਸੀਂ ਹਰ ਵਾਰ ਜਨਰੇਟਰ ਚਲਾ ਦਈਦੇ ਹਨ ਅਤੇ ਸਾਡੇ ਕੋਲ ਚਾਰ ਜਨਰੇਟਰ ਨੇ ਅਤੇ ਸਾਰਾ ਹੋਸਪਿਟਲ ਜਨਰੇਟਰਾਂ ਨਾਲ ਕਨੈਕਟਡ ਆ। ਜਦੋਂ ਵੀ ਲਾਈਟ ਜਾਂਦੀ, ਵੈਸੇ ਵੀ ਸਾਡੇ ਹੋਟ ਲਾਈਟ ਆ, ਲਾਈਟ ਬਹੁਤ ਘੱਟ ਜਾਂਦੀ ਹੈ, ਜੇ ਕਿਤੇ ਚਲੇ ਜਾਵੇ ਚਲਾ ਦਿੰਦੇ ਹਨ, ਪਰ ਕਿਤੇ ਕਿਤੇ ਕੋਈ ਟੈਕਨੀਕਲ ਫਾਲਟ ਪੈ ਜਾਂਦਾ, ਉਹਨੂੰ ਉਸੇ ਵੇਲੇ ਠੀਕ ਕਰਾ ਦਿੰਦੇ।
ਆਮ ਦੇਖਿਆ ਗਿਆ ਕਿ ਗਾਇਨੀ ਵਾਰਡ ਦਾ ਵੀ ਜਿਹੜਾ ਲਾਈਟ ਹੈ ਕਾਫੀ ਸਮੇਂ ਤੱਕ ਨਹੀਂ ਆਈ, ਜਿੱਥੇ ਕਿ ਨਵਜੰਮੇ ਬੱਚੇ ਰੱਖੇ ਹੁੰਦੇ ਆ, ਉੱਥੇ ਵੀ ਲਾਈਟ ਨਹੀਂ ਸੀ ਕਾਫੀ ਸਮੇਂ ਤੱਕ। ਯਾਨੀ ਕੀ ਕੀ ਪ੍ਰੋਬਲਮ ਸੀ, ਕਿਉਂ ਲਾਈਟ ਬੰਦ ਰਹੀ ਹੈ?
ਉਸੇ ਵੇਲੇ ਮਕੈਨਿਕ ਨੂੰ ਬੁਲਾ ਲਿਆ ਗਿਆ ਸੀਗਾ। ਮਕੈਨਿਕ ਨੂੰ ਉਸੇ ਵੇਲੇ ਬੁਲਾਇਆ ਅਤੇ ਹਾਂ, ਮਕੈਨਿਕ ਦੇ ਆਉਣ 'ਚ ਥੋੜ੍ਹੀ ਦੇਰੀ ਹੋਈ ਲਿਟਲ, ਪਰ ਇਹ ਆ ਵੀ ਜਲਦੀ ਆ ਗਿਆ ਸੀ ਅਤੇ ਉਹ ਠੀਕ ਕਰਵਾ ਦਿੱਤੀ ਗਈ ਸੀ।
ਤੇ ਕੀ ਗਾਇਨੀ ਵਾਰਡ ਦਾ ਜਿਹੜਾ ਜਨਰੇਟਰ ਹੈ ਉਹ ਅਲੱਗ ਹੈਗਾ ਜਾਂ ਸਾਰੇ ਹਸਪਤਾਲ ਦੇ ਇਕੱਠੇ ਹੀ ਚੱਲਦੇ ਹੈ?
ਨਹੀਂ, ਗਾਇਨੀ ਵਾਰਡ ਅਤੇ ਐਮਰਜੈਂਸੀ ਦਾ ਇਕੱਠਾ ਹੈ ਅਤੇ ਇੱਧਰ ਆਪਰੇਸ਼ਨ ਥੀਏਟਰ ਦਾ ਅਤੇ OPD ਦਾ ਅਲੱਗ ਹੈ।
ਪਰ OPD ਦਾ ਵੀ ਕੋਈ ਨਹੀਂ ਚੱਲਿਆ ਤੇ ਜਿਹੜਾ ਆਪਰੇਸ਼ਨ ਥੀਏਟਰ ਹੈ ਉਹਦਾ ਵੀ ਕੋਈ ਨਹੀਂ ਚੱਲਿਆ, ਕਿਉਂਕਿ ਇੱਕ ਡਿਲੀਵਰੀ ਹੋਣ ਵਾਲੀ ਸੀ ਪਰ ਲਾਈਟ ਨਾ ਹੋਣ ਕਰਕੇ ਪੈਂਡਿੰਗ ਪਈ ਸੀ।
ਨਹੀਂ, ਜਿੱਧਰ ਲਾਈਟ ਚੱਲਦੀ ਆ ਉਹ ਲੇਬਰ ਰੂਮ ਆ, ਉਹ ਤਾਂ MCH gynae 'ਚ ਹੀ ਆਉਂਦਾ, ਉੱਧਰ ਤਾਂ ਸੇਮ ਹੀ ਜਨਰੇਟਰ ਸੀ। OPD ਕੱਲ੍ਹ ਵੈਸੇ ਸ਼ਾਮੀ ਤਾਂ ਬੰਦ ਹੁੰਦੀ ਹੈ। ਕੋਈ ਨਹੀਂ, ਪਰ ਅਸੀਂ ਖਿਆਲ ਰੱਖਦੇ ਹਾਂ ਕਿ ਇੱਦਾਂ ਦੀ ਕੋਈ ਪ੍ਰੋਬਲਮ ਨਾ ਆਵੇ। ਟਾਈਮ 'ਤੇ ਰਿਪੇਅਰ ਕਰਾਉਂਦੇ ਰਹੀਦਾ, ਸਭ ਕੁਛ ਠੀਕ।